ਬੋਲਦੇ ਆ ਬੁੱਕਦੇ ਥੋੜੀਆਂ ਪਤਲੋ, ਖੜਿਆ ਨੀ ਝੁੱਕਦੇ ਥੋੜੀਆਂ ਪਤਲੋ, ਨੀ ਮੌਤ ਆ ਜੇ ਰੁਕਦੇ ਥੋੜੀਆਂ ਪਤਲੋ।
ਥੋੜਾ ਆਉਂਦੇ ਆ ਬਾਹਰ ਲੈ ਕੇ ਚੱਲੇ। ਇਹ ਆਹ ਪਾ ਦਿਆ ਕਰਾਂਗੇ ਰਾਤ ਨੂੰ ਦੂਜੀ, ਉੱਤੋਂ ਵਾਟਰਪ੍ਰੂਫ ਆ, ਸਿੰਪਲ ਕੱਪੜੇ ਦੀ ਆ। ਨਹੀਂ ਆ ਪੁੱਤ, ਡਰਨਾ ਡਰਦਾ ਵਾਲਾ। ਜੀ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਆਪਾਂ ਲਿਆਏ ਆ ਆਪਣੇ ਜਰਮਨ ਦਾ ਨਵਾਂ ਜੈਕਟ, ਨਵੀਂ ਜੈਕਟ ਵੀ ਕਹਿ ਦੋ ਚਾਹੇ ਇਹਦਾ ਝੁੱਲ ਕਹਿ ਦੋ। ਪਹਿਲਾਂ ਲਿਆਏ ਸੀ ਇੱਕ, ਉਹ ਵੀ ਬਹੁਤ ਵਧੀਆ ਸੀ, ਹੁਣ ਕੱਪੜੇ ਵਾਲੀ ਲਿਆਇਆ। ਦਿਨੇ ਆਹ ਪਾ ਦਿਆ ਕਰਾਂਗੇ, ਰਾਤ ਨੂੰ ਦੂਜੀ। ਉੱਤੋਂ ਵਾਟਰਪ੍ਰੂਫ ਆ, ਸਿੰਪਲ ਕੱਪੜੇ ਦੀ ਆ, ਬਹੁਤ ਵਧੀਆ। ਕੱਲ ਗਏ ਸੀ ਖੇਡਾਂ ਤੇ ਦੇਖਣ, ਉੱਥੋਂ ਲੈ ਕੇ ਆਇਆ। ਤੁਹਾਨੂੰ ਪਾ ਕੇ ਕਰਾਉਂਦੇ ਆ ਚੈੱਕ ਕਿਵੇਂ ਸੈੱਟ ਬਹਿੰਦੀ ਹੈ ਕਿ ਨਹੀਂ ਬਹਿੰਦੀ। ਤੇ ਆਹ ਹੈਗੀ ਆ ਤੀਹ ਨੰਬਰ, ਤੀਹ ਨੰਬਰ ਦੀ ਆ। ਪਾਉਂਦੇ ਆ ਤੇ ਕਰਾਉਂਦੇ ਆ ਚੈੱਕ। ਆ ਗਿਆ ਜਰਮਨ, ਪਾਉਂਦੇ ਆ ਇਹਦੇ। ਆ ਜਾ, ਆਹ ਪਾਉਣੀ ਆ ਪੁੱਤ, ਡਰਨਾ ਡਰਦਾ ਵਾਲਾ। ਉੱਠ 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 ਉੱਠ। ਹਾਂ ਹਾਂ ਹਾਂ, ਬਸ ਕਹਿੰਦਾ ਖੇਡੋ ਮੇਰੇ ਨਾਲ ਜਿੰਨਾ ਖੇਡ ਹੁੰਦਾ। ਖੇਡਦੇ ਆ ਖੇਡਦੇ ਆ ਖੇਡਦੇ ਆ। ਆ ਹੋ ਗਿਆ ਆਪਣਾ ਅੱਠ ਮਹੀਨਿਆਂ ਦਾ, ਅੱਠ ਮਹੀਨਿਆਂ ਦਾ ਜਰਮਨ ਹੋ ਗਿਆ। ਤੇ ਹੜ ਖੇਡਣ ਨੂੰ ਆ ਦੰਦੀਆਂ ਵੱਢਦਾ ਵੀ ਖੇਡੋ ਮੇਰੇ ਨਾਲ। ਸ਼ਰਾਰਤੀ ਬਹੁਤ ਆ। ਪੂਰੇ ਅੱਠ ਮਹੀਨਿਆਂ ਦਾ ਹੋ ਗਿਆ। ਹਾਈਟ ਬਹੁਤ ਵਧੀਆ ਇਹਦੀ ਹੋਈ ਆ, ਲੈਂਥ ਪੂਰੀ ਲੰਬਾਈ ਹੋ ਗਈ। ਚੱਲ ਉੱਠ, ਪਿੱਛੋਂ ਬੰਦ ਆ ਪੁੱਤ, ਰੁਕ ਜਾ, ਉੱਠ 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 ਉੱਠ। ਬਾਅਦ ਚੋਂ ਖੇਡਦੇ ਆ ਆਪਾਂ, ਖੇਡਦੇ ਆ। ਆ ਜਾ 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 ਆ ਜਾ। ਬਸ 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 ਬਸ, ਡਰਨਾ ਕੁਝ ਨਹੀਂ। ਠੰਡ ਤੋਂ ਆ, ਠੰਡ ਤੋਂ। ਲੈ ਬਹਿ ਗਿਆ, ਬਹਿ ਗਿਆ। ਉੱਠ। ਹੂੰ ਹੂੰ ਆ ਜਾ ਆ ਜਾ ਆ ਜਾ, ਰੁਕ ਜਾ, ਫਿਰ ਮੈਂ ਕੁੱਟੂੰਗਾ। ਆ ਉਰੇ ਨਾ, ਬੰਨਣ ਨਹੀਂ ਦਿੰਦਾ ਨਾ। ਰੁਕ ਜਾ, ਖੇਡੀ ਜਾਓ ਇਹਦੇ ਨਾਲ, ਹੋਰ ਕੁਛ ਨਾ ਕਰੋ। ਐ ਨਹੀਂ ਲੋਟ ਆਉਣਾ ਤੇ ਐ ਲੋਟ ਆਉਣਾ। ਰੁਕ ਜਾ, ਉੱਠ ਉੱਠ, ਬਸ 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 ਬਸ, ਆ ਜਾ। ਲੋ ਕਰੋ ਚੱਕ, ਜਮਾ ਸੈੱਟ ਆ ਗਈ, ਓਕੇ ਆ ਰਿਪੋਰਟ। ਤੇ ਜਰਮਨ ਦੀ ਹਾਈਟ ਵੀ ਚੈੱਕ ਕਰ ਲਓ। ਐਂ ਤਾਂ ਹਜੇ ਹੋਰ ਬੜਾ ਹੋਣਾ, ਤੇ ਵਿੱਚ ਬਿਮਾਰ ਜਿਹਾ ਹੋ ਗਿਆ ਸੀ ਵਿਚਾਰਾ, ਹੁਣ ਸੈੱਟ ਆ ਜਮਾਂ। ਬਸ ਬਸ, ਛੱਡ ਦੇ। ਹਾਂ, ਦੰਦੀ ਨਹੀਂ ਵੱਢਦਾ, ਖੇਡੋ ਬਸ ਇਹਦੇ ਨਾਲ। ਸੈੱਟ ਆ, ਹੁਣ ਨਹੀਂ ਠੰਡ ਲੱਗਦੀ ਤੈਨੂੰ। ਬਹੁਤ ਵਧੀਆ ਲਿਆ ਕੇ ਪਾਇਆ ਤੇਰੇ ਮੈਂ, ਠੰਡ ਨਹੀਂ ਲੱਗਦੀ ਪੁੱਤ।
ਹਾਂ, ਠੀਕ ਆ, ਹੁਣ ਸੈੱਟ ਆ ਜਮਾਂ। ਹੂੰ ਬਸ ਬਸ, ਚੱਲ ਉਧਰ ਚੱਲ। ਹੁਣ ਗੇੜੇ ਕੱਢਦਾ ਫਿਰਦਾ। ਪਹਿਲਾਂ ਆ ਲਿਆਂਦੀ ਸੀ, ਅੰਦਰੋਂ ਵਧੀਆ ਕੱਪੜਾ ਲੱਗਿਆ ਹੋਇਆ, ਬਾਹਰੋਂ ਵਾਟਰਪ੍ਰੂਫ ਆ। ਤੇ ਔਲ 'ਚ ਭਿੱਜਦੀ, ਰਾਤ ਨੂੰ ਆਹ ਪਾ ਦਿੰਨੇ ਆ, ਕਿਉਂ ਖੁੱਲਾ ਹੁੰਦਾ ਤੇ ਔਲ ਨਾਲ ਭਿੱਜਦੇ ਨਹੀਂ ਹੈਗੀ, ਅੰਦਰ ਨਹੀਂ ਆਉਂਦੀ ਤੇ ਔਲ ਤੇ ਦਿਨੇ ਆ ਕੱਪੜੇ ਦੀ। ਹੂੰ ਕੀ ਦੇਖਦਾ? ਆ ਜਾ ਆ ਜਾ, ਚੱਲ ਚੱਲ, ਇੱਧਰ ਆ ਜਾ, ਆ ਜਾ, ਗੇੜਾ ਕਢਾ ਕੇ ਲਿਆਵਾਂ ਤੇਰਾ। ਚੱਲ ਬਸ ਬਸ ਬਸ, ਫੋਨ ਫੜਨਾ ਕੋਈ ਨਹੀਂ, ਚੱਲ ਆ ਜਾ, ਚੱਲ ਨਾ, ਚੱਲ ਆ ਜਾ। ਓਕੇ ਰਿਪੋਰਟ ਆ, ਜਮਾ ਸੈੱਟ ਆ। ਨਹੀਂ ਬੂਟ ਨਹੀਂ ਸਾਫ ਕਰਕੇ ਰੱਖੇ ਨੇ ਮੈਂ। ਬਾਹਰ ਜਾਣਾ ਖੜਾ ਹੁਣ ਕਹਿੰਦਾ ਬਾਹਰ ਲੈ ਕੇ ਚੱਲੋ। ਬਾਹਰ ਜਾਣਾ, ਚੱਲਦੇ ਆ। ਓਕੇ ਜੀ, ਸਤਿ ਸ੍ਰੀ ਅਕਾਲ।